ਇਹ ਤੇ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਇਦੂੰ ਉੱਤੋਂ ਦੀ ਹੋਰ ਕੀ ਕਹਾਵੋਗੇ? ਬਹੁਤ ਬੁਰਾ ਹਾਲ ਹੈ। ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਆਪਣਾ ਐਮਸੀ ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈ। ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, ਦੇਸੀ ਪੰਜਾਬ।
ਅਮਰਜੀਤ ਕੌਰ ਬਾਈ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਲੀ ਦੇ ਹਾਲਾਤ ਨੇ ਬਦ ਤੋਂ ਬੱਤਰ ਹੋਏ ਨੇ?
ਠੀਕ ਹੋਣੇ ਚਾਹੀਦੇ।
ਬੇਟੇ, ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਇਦੂੰ ਉੱਤੋਂ ਦੀ ਹੋਰ ਕੀ ਕਹਾਵੋਗੇ? ਬਹੁਤ ਬੁਰਾ ਹਾਲ ਹੈ। ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਆਪਣਾ ਐਮਸੀ ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ।
ਤੇ ਜੇ ਗੱਲ ਕਰੀਏ ਕਿ ਟੂਟੀਆਂ ਦਾ ਪਾਣੀ ਦਾ ਵੀ ਬੁਰਾ ਹਾਲ ਹੋਇਆ।
ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬੇਟੇ, ਸਾਡੀ ਇਹ ਗਲੀ ਉੱਚੀ ਚੱਕੀ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਡੀਆਂ ਹੌਦੀਆਂ ਨੇ, ਢੱਕਣ ਸਾਰੇ ਟੁੱਟੇ ਪਏ ਨੇ ਕਿ ਕੋਈ ਸਾਰ ਨਹੀਂ ਲੈ ਰਿਹਾ ਬੇਟੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸਤਿੰਦਰ ਸੈਣੀ, ਮੈਂ ਮਿਊਨਿਸਪਲ ਕੌਂਸਲਰ ਇੱਥੋਂ ਵਾਰਡ ਨੰਬਰ 28 ਚੋਂ ਚੁਣਿਆ ਗਿਆ ਆਜ਼ਾਦ ਤੌਰ ਤੇ।
ਐਮਸੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੀਵਰੇਜ ਦੀ ਗੱਲ ਕਰੀਏ, ਬੁਰੇ ਹਾਲਾਤ ਨੇ, ਟੂਟੀਆਂ ਦਾ ਪਾਣੀ ਜਿਹੜਾ ਗੰਦਾ, ਲੋਕ ਪੀ ਨਹੀਂ ਸਕਦੇ?
ਅਸੀਂ ਸ਼ੁਰੂ ਤੋਂ ਇਹ ਲੜਾਈ ਲੜਦੇ ਆ ਰਹੇ ਹਾਂ 8-10 ਸਾਲ ਤੋਂ। ਸੰਗਰੂਰ ਦੇ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੀਵਰ ਦੀ ਬਹੁਤ ਭਿਆਨਕ ਜੋ ਸਥਿਤੀ ਹੈ ਸੰਗਰੂਰ ਦੀ, ਵਰਸਟ ਪੋਜੀਸ਼ਨ ਹੋਈ ਪਈ ਹੈ। ਕਿੰਨੀ ਦੇਰ ਦਾ ਤੁਸੀਂ ਦੇਖਿਆ ਨਾ, ਡੀਸੀ ਕੋਠੀ ਕੋਲੇ ਕਿੱਡੇ ਕਿੱਡੇ ਵੱਡੇ ਪਾਈਪ ਲਿਆ ਕੇ ਰੱਖ ਰੱਖੇ ਨੇ, ਇੱਦਾਂ ਹੀ ਰੱਖ ਰੱਖੇ ਨੇ।
ਉਹ ਤਾਂ ਦਿਖਾਵਾ ਹੈ।
ਅੱਜ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੰਗਰੂਰ ਦੀ ਸੀਵਰੇਜ ਦੀ ਬਹੁਤ ਮਾੜੀ ਹਾਲਤ ਹੈ। ਚਾਹੇ ਇਕੱਲੇ ਆਰਾਮ ਬਸਤੀ ਦੀ ਲਾ ਲਓ ਜਾਂ ਗੰਗਾ ਰਾਮ ਬਸਤੀ ਦੀ ਲਾ ਲਓ, ਰਾਮਨਗਰ ਬਸਤੀ ਦੀ ਲਾ ਲਓ, ਅਜੀਤ ਨਗਰ ਦੀ ਲਾ ਲਓ, ਸਾਰੀਆਂ ਆਊਟਰ ਬਸਤੀਆਂ ਦੀ ਸਾਰੀ ਬਹੁਤ ਜ਼ਿਆਦਾ ਭਿਆਨਕ ਪੋਜੀਸ਼ਨ ਹੈ। ਸ਼ਾਹਪੁਰ ਜੀ ਪਲੌਂਜੀ ਕੰਪਨੀ ਤੋਂ 110 ਕਰੋੜ ਰੁਪਏ ਦਾ ਠੇਕਾ ਲਿੱਤਾ ਸੀ, ਜਿਹੜਾ ਉਹ 'ਤੇ ਉਹਨਾਂ ਨੇ ਐਗਰੀਮੈਂਟ ਸਰਕਾਰ ਨਾਲ ਕੀਤਾ ਸੀ, ਇੱਕ 20% ਉਹ ਉਸ ਐਗਰੀਮੈਂਟ ਦੇ ਅਨੁਸਾਰ ਕੰਮ ਨਹੀਂ ਕਰ ਰਹੇ, ਨਾ ਉਹ 'ਤੇ ਖਰੇ ਉਤਰੇ ਨੇ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਕਰਕੇ ਆਏ ਹਾਂ ਵੀ ਉਹਨਾਂ ਤੋਂ ਇਨ ਬਿਨ ਜੋ ਐਗਰੀਮੈਂਟ ਉਹਨਾਂ ਦਾ ਲਾਗੂ ਕਰਵਾਇਆ ਜਾਵੇ, ਨਾਲ ਉਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਸ਼ਾਹਪੁਰ ਜੀ ਪਲੌਂਜੀ ਕੰਪਨੀ ਨੂੰ, ਜੋ ਆਪਦੀਆਂ ਸ਼ਰਤਾਂ ਦੇ ਪੂਰੇ ਨਹੀਂ ਉਤਰ ਰਹੀ। ਕਿੱਡੀਆਂ ਕਿੱਡੀਆਂ ਵੱਡੀਆਂ ਸ਼ਰਤਾਂ ਦੇ 1% ਵੀ ਪੂਰੇ ਨਹੀਂ। ਸਾਰੇ ਸ਼ਹਿਰ ਦੇ ਵਿੱਚ, ਸੰਗਰੂਰ ਦੇ ਵਿੱਚ ਸੀਵਰ ਬੋਰਡ ਦੀ ਜਿਹੜੀ ਸ਼ਾਹਪੁਰ ਜੀ ਪਲੌਂਜੀ ਕੰਪਨੀ ਹੈ, 9 ਮੁਲਾਜ਼ਮ ਨੇ, 9, ਸਾਰੇ ਸ਼ਹਿਰ ਦੇ ਵਿੱਚ 9 ਮੁਲਾਜ਼ਮ ਕੀ ਕਰ ਸਕਦੇ ਨੇ ਉਹ? ਦੋ ਡਰਾਈਵਰ ਨੇ। ਅੱਜ ਹਾਲਾਤ ਬੜੇ ਮਾੜੇ ਨੇ ਸੰਗਰੂਰ ਦੇ, ਬੜੀ ਮਤਲਬ ਕਿ ਸੋਚਣ ਦੀ ਗੱਲ ਹੈ ਇਹ, ਜਿੱਥੇ ਮੈਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ ਅਸੀਂ ਮੌਜੂਦਾ ਸਰਕਾਰ ਜ਼ਿੰਮੇਵਾਰ ਆ, ਉੱਥੇ ਪਰ ਸਾਬਕਾ ਜਿਹੜੇ ਪਾਰਟੀਆਂ ਨੇ ਪਹਿਲਾਂ ਰਹਿ ਚੁੱਕੇ ਮੰਤਰੀ, ਐਮਐਲਏ, ਲੀਡਰ, ਉਹ ਵੀ ਜ਼ਿੰਮੇਵਾਰ ਨੇ ਇਸ ਗੱਲਾਂ, ਸਾਰੀ ਗੱਲਾਂ।
ਤੇ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਇਦੂ ਉੱਤੋਂ ਦੀ ਹੋਰ ਕੀ ਕਹਾਵੋਗੇ? ਬਹੁਤ ਬੁਰਾ ਹਾਲ ਹੈ। ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਆਪਣਾ MC ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ। ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, ਦੇਸੀ ਪੰਜਾਬ।
ਅਮਰਜੀਤ ਕੌਰ ਬਾਈ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਲੀ ਦੇ ਹਾਲਾਤ ਨੇ ਬਦ ਤੋਂ ਬੱਤਰ ਹੋਏ ਪਏ ਨੇ?
ਠੀਕ ਹੋਣੇ ਚਾਹੀਦੇ। ਬੇਟੇ, ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਇਦੂ ਉੱਤੋਂ ਦੀ ਹੋਰ ਕੀ ਕਹਾਵੋਗੇ? ਬਹੁਤ ਬੁਰਾ ਹਾਲ ਹੈ। ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਆਪਣਾ MC ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ।
ਤੇ ਜੇ ਗੱਲ ਕਰੀਏ ਕਿ ਟੂਟੀਆਂ ਦਾ ਪਾਣੀ ਦਾ ਵੀ ਬੁਰਾ ਹਾਲ ਹੋਇਆ।
ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬੇਟੇ, ਸਾਡੀ ਇਹ ਗਲੀ ਉੱਚੀ ਚੱਕੀ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਡੀਆਂ ਹੌਦੀਆਂ ਨੇ, ਢੱਕਣ ਸਾਰੇ ਟੁੱਟੇ ਪਏ ਨੇ ਕਿ ਕੋਈ ਸਾਰ ਨਹੀਂ ਲੈ ਰਿਹਾ ਬੇਟੇ।
ਅੰਦਰ ਪਾਣੀ ਨਾਮ ਜੀ?
ਮੇਰਾ ਨਾਮ ਹੈ ਸਤਿੰਦਰ ਸੈਣੀ, ਮੈਂ ਮਿਊਨਿਸਪਲ ਕੌਂਸਲਰ ਇੱਥੋਂ ਵਾਰਡ ਨੰਬਰ 28 ਚੋਂ ਚੁਣਿਆ ਗਿਆ ਆਜ਼ਾਦ ਤੌਰ ਤੇ।
ਐਮਸੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੀਵਰੇਜ ਦੀ ਗੱਲ ਕਰੀਏ, ਬੁਰੇ ਹਾਲਾਤ ਨੇ, ਟੂਟੀਆਂ ਦਾ ਪਾਣੀ ਜਿਹੜਾ ਗੰਦਾ ਲੋਕ ਪੀ ਨਹੀਂ ਸਕਦੇ?
ਅਸੀਂ ਸ਼ੁਰੂ ਤੋਂ ਇਹ ਲੜਾਈ ਲੜਦੇ ਆ ਰਹੇ ਹਾਂ 8-10 ਸਾਲ ਤੋਂ। ਸੰਗਰੂਰ ਦੇ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੀਵਰੇਜ ਦੀ ਬਹੁਤ ਭਿਆਨਕ ਜੋ ਸਥਿਤੀ ਹੈ ਸੰਗਰੂਰ ਦੀ, ਵਰਸਟ ਪੋਜੀਸ਼ਨ ਹੋਈ ਪਈ ਹੈ। ਕਿੰਨੀ ਦੇਰ ਦਾ ਤੁਸੀਂ ਦੇਖਿਆ ਨਾ, ਡੀਸੀ ਕੋਠੀ ਕੋਲੇ ਕਿੱਡੇ ਕਿੱਡੇ ਵੱਡੇ ਪਾਈਪ ਲਿਆ ਕੇ ਰੱਖ ਰੱਖੇ ਨੇ, ਇੱਦਾਂ ਹੀ ਰੱਖ ਰੱਖੇ ਨੇ।
ਉਹ ਤਾਂ ਦਿਖਾਵਾ ਹੈ।
ਅੱਜ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੰਗਰੂਰ ਦੀ ਸੀਵਰੇਜ ਦੀ ਬਹੁਤ ਮਾੜੀ ਹਾਲਤ ਹੈ। ਚਾਹੇ ਇਕੱਲੇ ਰਾਮ ਬਸਤੀ ਦੀ ਲਾ ਲਓ ਜਾਂ ਗੰਗਾ ਰਾਮ ਬਸਤੀ ਦੀ ਲਾ ਲਓ, ਰਾਮਨਗਰ ਬਸਤੀ ਦੀ ਲਾ ਲਓ, ਅਜੀਤ ਨਗਰ ਦੀ ਲਾ ਲਓ, ਸਾਰੀਆਂ ਆਊਟਰ ਬਸਤੀਆਂ ਦੀ ਸਾਰੀ ਬਹੁਤ ਜ਼ਿਆਦਾ ਭਿਆਨਕ ਪੋਜੀਸ਼ਨ ਹੈ। ਸ਼ਾਹਪੁਰ ਜੀ ਪਲੌਂਜੀ ਕੰਪਨੀ ਤੋਂ 110 ਕਰੋੜ ਰੁਪਏ ਦਾ ਠੇਕਾ ਲਿੱਤਾ ਸੀ, ਜਿਹੜਾ ਉਹ 'ਤੇ ਉਹਨਾਂ ਨੇ ਐਗਰੀਮੈਂਟ ਸਰਕਾਰ ਨਾਲ ਕੀਤਾ ਸੀ। ਇੱਕ 20% ਉਹ ਉਸ ਐਗਰੀਮੈਂਟ ਦੇ ਅਨੁਸਾਰ ਕੰਮ ਨਹੀਂ ਕਰ ਰਹੇ, ਨਾ ਉਹ 'ਤੇ ਖਰੇ ਉਤਰੇ ਨੇ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਕਰਕੇ ਆਏ ਹਾਂ ਵੀ ਉਹਨਾਂ ਤੋਂ ਇਨ ਬਿਨ ਜੋ ਐਗਰੀਮੈਂਟ ਉਹਨਾਂ ਦਾ ਲਾਗੂ ਕਰਵਾਇਆ ਜਾਵੇ, ਨਾਲ ਉਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਸ਼ਾਹਪੁਰ ਜੀ ਪਲੌਂਜੀ ਕੰਪਨੀ ਨੂੰ, ਜੋ ਆਪਦੀਆਂ ਸ਼ਰਤਾਂ ਦੇ ਪੂਰੇ ਨਹੀਂ ਉਤਰ ਰਹੀ। ਕਿੱਡੀਆਂ ਕਿੱਡੀਆਂ ਵੱਡੀਆਂ ਸ਼ਰਤਾਂ ਦੇ 1% ਵੀ ਪੂਰੇ ਨਹੀਂ। ਸਾਰੇ ਸ਼ਹਿਰ ਦੇ ਵਿੱਚ, ਸੰਗਰੂਰ ਦੇ ਵਿੱਚ ਸੀਵਰ ਬੋਰਡ ਦੀ ਜੋ ਸ਼ਾਹਪੁਰ ਜੀ ਪਲੌਂਜੀ ਕੰਪਨੀ ਹੈ, 9 ਮੁਲਾਜ਼ਮ ਨੇ, 9। ਸਾਰੇ ਸ਼ਹਿਰ ਦੇ ਵਿੱਚ 9 ਮੁਲਾਜ਼ਮ ਕੀ ਕਰ ਸਕਦੇ ਨੇ? ਉਹ ਦੋ ਡਰਾਈਵਰ ਨੇ। ਅੱਜ ਹਾਲਾਤ ਬੜੇ ਮਾੜੇ ਨੇ ਸੰਗਰੂਰ ਦੇ, ਬੜੀ ਮਤਲਬ ਕਿ ਸੋਚਣ ਦੀ ਗੱਲ ਹੈ ਇਹ, ਜਿੱਥੇ ਮੈਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ, ਅਸੀਂ ਮੌਜੂਦਾ ਸਰਕਾਰ ਜ਼ਿੰਮੇਵਾਰ ਆ, ਉੱਥੇ ਸਾਬਕਾ ਜਿਹੜੇ ਪਾਰਟੀਆਂ ਨੇ ਪਹਿਲਾਂ ਰਹਿ ਚੁੱਕੇ ਮੰਤਰੀ, ਐਮਐਲਏ, ਲੀਡਰ, ਉਹ ਵੀ ਜ਼ਿੰਮੇਵਾਰ ਨੇ ਇਸ ਗੱਲਾਂ, ਸਾਰੀ ਗੱਲਾਂ।